ਮੈਂ ਸ਼ੋਰਟ ਸ਼ੋਰਟ ਲੈਣਾ ਸਟਾਰਟ ਕਰ ਦਿੰਦਾ, ਫਿਰ ਪੰਜ ਪੰਜ ਮਿੰਟ ਦੇ ਚੰਗੇ ਰਹਿਣੇ।
ਸਤਿ ਸ਼੍ਰੀ ਅਕਾਲ, ਮੈਂ ਸੋਨਮ ਸ਼ਰਮਾ, ਤੁਸੀਂ ਵੇਖ ਰਹੇ ਹੋ Aone Punjabi T V. Live program ਵਿੱਚ ਆਪ ਸਭ ਦਾ ਸਵਾਗਤ ਹੈ। ਅਸੀਂ ਹਰ ਰੋਜ਼ ਕਿਸੇ ਨਾ ਕਿਸੇ ਵਿਸ਼ੇ ਦੇ ਉੱਪਰ ਗੱਲਬਾਤ ਕਰਦੇ ਹੁੰਨੇ ਆ ਤੇ ਅੱਜ ਅਸੀਂ ਗੱਲ ਕਰਾਂਗੇ ਕਿ ਸੁਖਪਾਲ ਖਹਿਰਾ ਦੇ ਉੱਪਰ ਇੱਕ ਹੋਰ ਮਾਮਲਾ ਦਰਜ ਹੋ ਗਿਆ। ਅੱਜ ਇਸ ਵਿਸ਼ੇ ਦੇ ਉੱਪਰ ਗੱਲਬਾਤ ਕਰਨ ਲਈ ਜੋ ਸਕਰੀਨ ਦੇ ਉੱਪਰ ਨੰਬਰ ਹੈ, ਤੁਸੀਂ ਵੀ ਡਾਇਲ ਕਰੋ ਤੇ ਆਪਣੇ ਵਿਚਾਰ ਵੀ ਸਾਡੇ ਨਾਲ ਸਾਂਝੇ ਕਰੋ। ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਜੋ ਅਸੀਂ ਅੱਜ ਦਾ ਵਿਸ਼ਾ ਰੱਖਿਆ ਕਿ ਸੁਖਪਾਲ ਖਹਿਰਾ ਦੇ ਉੱਪਰ ਇੱਕ ਹੋਰ ਮਾਮਲਾ ਦਰਜ ਹੋ ਗਿਆ, ਕਿਉਂਕਿ ਅੱਜ ਉਹਨਾਂ ਨੂੰ ਜਿਹੜਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਉਹਨਾਂ ਦੇ ਉੱਪਰ ਇੱਕ ਮਾਮਲਾ ਦਰਜ ਕੀਤਾ ਗਿਆ ਸੀ, ਉਸ ਨੂੰ ਲੈ ਕੇ ਅੱਜ ਉਹਨਾਂ ਨੂੰ ਜ਼ਮਾਨਤ ਮਿਲੀ ਸੀ। ਜ਼ਮਾਨਤ ਮਿਲਣ ਤੋਂ ਬਾਅਦ ਹੀ ਉਹਨਾਂ ਦੇ ਉੱਪਰ ਇੱਕ ਹੋਰ ਮਾਮਲਾ ਦਰਜ ਹੋ ਗਿਆ ਕਿ ਸੁਭਾਨਪੁਰ ਥਾਣਾ ਸੁਭਾਨਪੁਰ ਦੇ ਵਿੱਚ ਜਿਹੜਾ ਇੱਕ ਸੌ ਪਚਾਨਵੇਂ ਏ ਤੇ ਪੰਜ ਸੌ ਛੇ ਆਈ ਪੀ ਸੀ ਦਾ ਜਿਹੜਾ ਮਾਮਲਾ ਦਰਜ ਕੀਤਾ ਗਿਆ। ਕਿ ਦੱਸਿਆ ਜਾ ਰਿਹਾ ਕਿ ਸੁਖਪਾਲ ਸਿੰਘ ਖਹਿਰਾ ਅੱਜ ਜ਼ਮਾਨਤ ਤੇ ਆਏ ਸੀ ਤੇ ਜ਼ਮਾਨਤ ਤੋਂ ਬਾਅਦ ਹੀ ਉਹਨਾਂ ਦੇ ਉੱਪਰ ਇੱਕ ਹੋਰ ਹੋਰ ਮਾਮਲਾ ਜਿਹੜਾ ਦਰਜ ਕੀਤਾ ਗਿਆ ਹੈ। ਇਸ ਮਾਮਲੇ ਨੂੰ ਲੈ ਕੇ ਉਹਨਾਂ ਦੇ ਬੇਟੇ ਮਹਿਤਾਬ ਖਹਿਰਾ ਨੇ ਵੀ ਜਿਹੜੇ ਨੇ ਬਿਆਨ ਦਿੱਤੇ ਨੇ ਕਿ ਸੀਐਮ ਭਗਵੰਤ ਮਾਨ ਜੀ ਜਿਹੜੇ ਨੇ ਬਦਲਾਖੋਰੀ ਦੀ ਨੀਤੀ ਅਪਣਾ ਰਹੇ ਨੇ ਮੇਰੇ ਪਿਤਾ ਦੇ ਨਾਲ, ਕਿ ਉਹਨਾਂ ਨੇ ਇੱਕ ਮਾਮਲਾ ਹੋਰ ਦਰਜ ਕਰ ਦਿੱਤਾ ਗਿਆ, ਇੱਕ ਐਫ ਆਈ ਆਰ ਹੋਰ ਦਰਜ ਕਰ ਕਰ ਦਿੱਤੀ ਗਈ ਹੈ, ਕਿਉਂਕਿ ਦੋ ਹਜ਼ਾਰ ਪਹਿਲਾਂ ਹੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਉਹਨਾਂ ਦੇ ਉੱਪਰ ਇੱਕ ਐਫ ਆਈ ਆਰ ਦਰਜ ਸੀ, ਜੋ ਜੋ ਕਿ ਸਤੰਬਰ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਅੱਜ ਤੇ ਅੱਜ ਉਹ ਜ਼ਮਾਨਤ ਤੇ ਆਏ ਨੇ ਤੇ ਉਹਨਾਂ ਨੂੰ ਲੈ ਕੇ ਅੱਜ ਇੱਕ ਹੋਰ ਜਿਹੜਾ ਉਹਨਾਂ ਦੇ ਉੱਪਰ ਮਾਮਲਾ ਦਰਜ ਕੀਤਾ ਗਿਆ ਹੈ। ਫਿਲਹਾਲ ਕਿ ਜ਼ਮਾਨਤ ਜਿਹੜਾ ਹੈ, ਜ਼ਮਾਨਤ ਤੋਂ ਹਲੇ ਬਾਹਰ ਹੀ ਆਏ ਸੀਗੇ, ਘਰ ਜਾਣ ਦੀਆਂ ਤਿਆਰੀਆਂ ਸੀ ਕਿ ਐਫ ਆਈ ਆਰ ਇੱਕ ਹੋਰ ਦਰਜ ਕਰ ਦਿੱਤੀ ਗਈ ਹੈ। ਕਿ ਮਾਮਲਾ ਦਰਜ ਹੋਇਆ ਕਿ ਉਹਨਾਂ ਨੂੰ ਦੱਸਿਆ ਕਿ ਇਹ ਤੁਹਾਡੇ ਤੇ ਇੱਕ ਮਾਮਲਾ ਹੋਰ ਦਰਜ ਕੀਤਾ ਗਿਆ ਕਿ ਕਪੂਰਥਲਾ ਵਿਖੇ ਉਹਨਾਂ ਨੂੰ ਪੇਸ਼ ਹੋਣਾ ਪਵੇਗਾ। ਪਰ ਹੁਣ ਦੇਖਣਾ ਇਹ ਹੋਵੇਗਾ ਕਿ ਜਿਹੜੇ ਨੇ ਸੁਖਪਾਲ ਸਿੰਘ ਖਹਿਰਾ ਕਪੂਰਥਲਾ ਵਿਖੇ ਜਿਹੜਾ ਹੈ ਸ਼ਾਮਲ ਹੋਣਗੇ ਕਿ ਉਹਨਾਂ ਦੇ ਪੇਸ਼ ਹੋਣਗੇ ਜਾਂ ਨਹੀਂ, ਕਿਉਂਕਿ ਅੱਜ ਉਹਨਾਂ ਦੇ ਉੱਪਰ ਫੇਰ ਜਿਹੜਾ ਮਾਮਲਾ ਦਰਜ ਕੀਤਾ ਗਿਆ। ਮਹਿਤਾਬ ਪੁੱਤਰ ਹੈ ਜਿਹੜਾ ਉਹਨਾਂ ਦਾ, ਮਹਿਤਾਬ ਖਹਿਰਾ ਨੇ, ਕਿ ਉਹਨਾਂ ਨੇ ਕਿਹਾ ਕਿ ਸੀਐਮ ਭਗਵੰਤ ਮਾਨ ਨੇ ਮੇਰੇ ਪਿਤਾ ਜੀ ਨਾਲ ਜਿਹੜਾ ਹੈ ਬਦਲਾਖੋਰੀ ਦੀ ਨੀਤੀ ਅਪਣਾਈ ਹੈ। ਸਾਡੇ ਨਾਲ ਇੱਕ ਕਾਲਰ ਜੁੜੇ ਨੇ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ ਸਰ, ਕਿੱਥੋਂ ਬੋਲ ਰਹੇ ਜੀ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ ਜੀ।
ਹਾਂਜੀ ਸੰਜੀਵ ਜੀ, ਤੁਹਾਡਾ ਲਾਈਵ ਪ੍ਰੋਗਰਾਮ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਸਰ, ਜੋ ਆਪਣਾ ਅੱਜ ਦਾ ਵਿਸ਼ਾ ਹੈ ਕਿ ਸੁਖਪਾਲ ਖਹਿਰਾ ਦੇ ਉੱਪਰ ਇੱਕ ਹੋਰ ਮਾਮਲਾ ਦਰਜ ਹੋ ਗਿਆ।
ਅਹ ਬਿਲਕੁਲ ਮੈਡਮ, ਦੇਖੋ ਅਹ ਦਰਜ ਹੋਇਆ ਖਹਿਰਾ ਸਾਹਿਬ ਤੇ ਸਾਹਿਬ ਤੇ ਮਾਮਲਾ, ਦੇਖੋ ਪੁਰਾਣੇ ਕੇਸ ਆ ਮੈਡਮ।
ਜੀ।
ਜੇ ਦੇਖਿਆ ਜਾਵੇ ਦੋ ਹਜ਼ਾਰ ਪੰਦਰਾਂ ਦੇ ਨੇੜੇ ਤੇੜੇ ਦਾ ਕੇਸ ਹੈ। ਜਿਵੇਂ ਸੁਖਪਾਲ ਸਿੰਘ ਖਹਿਰਾ ਦੇ ਬੇਟੇ ਦੀ ਗੱਲ ਕੀਤੀ ਹੈ ਮੈਡਮ, ਦੇਖੋ ਆਪਣਾ ਇੱਕ ਬੰਦੇ ਨੇ ਤਰਕ ਰੱਖਣਾ ਹੁੰਦਾ, ਕਿਉਂਕਿ ਉਹਨਾਂ ਦੇ ਫਾਦਰ ਦਾ ਜਿਹੜਾ ਹੁੰਦਾ ਕਿਤੇ ਨਾ ਕਿਤੇ ਕਰੈਕਟਰ ਜਾਂ ਕੈਰੀਅਰ ਲਾ ਲਓ, ਜਾਂ ਏਦਾਂ ਦੇ ਕੇਸਾਂ ਦੇ ਵਿੱਚ ਉਹਨਾਂ ਨੂੰ ਉਲਝਾਇਆ ਜਾਵੇ ਤਾਂ ਕਿਤੇ ਨਾ ਕਿਤੇ ਚਾਹੇ ਕੋਈ ਵੀ ਬੇਟਾ ਹੋਵੇ ਆਪਣੇ ਪਿਤਾ ਜੀ ਬਾਰੇ ਉਹ ਏਦਾਂ ਦਾ ਹੀ ਬਿਆਨ ਦਊਗਾ ਵੀ ਮੇਰੇ ਪਿਤਾ ਜੀ ਨੂੰ ਕਿਤੇ ਨਾ ਕਿਤੇ ਫਸਾਇਆ ਜਾ ਰਿਹਾ ਹੈ ਜੀ।
ਹੂੰ ਜੀ।
ਪਰ ਕਿਤੇ ਨਾ ਕਿਤੇ ਜਿਹੜੀ ਗੱਲ ਕਾਨੂੰਨ ਦੀ ਹੁੰਦੀ ਹੈ ਜੀ, ਆਪਾਂ ਕਾਨੂੰਨ ਦੀ ਗੱਲ ਕਰੀਏ, ਕਾਨੂੰਨ ਦੇ ਤਹਿਤ ਹੀ ਕੇਸ ਚੱਲਦੇ ਹੁੰਦੇ ਆ, ਕਾਨੂੰਨ ਦੇ ਤਹਿਤ ਹੀ ਅਗਲੀਆਂ ਜਿਹੜੀਆਂ ਸੁਣਵਾਈਆਂ ਹੁੰਦੀਆਂ, ਕਿਤੇ ਨਾ ਕਿਤੇ ਮਾਣਯੋਗ ਜੱਜ ਸਾਹਿਬ ਜਾਂ ਮਾਣਯੋਗ ਕੋਰਟ ਅਦਾਲਤਾਂ ਇਹਨਾਂ ਚੀਜ਼ਾਂ ਦਾ ਫੈਸਲਾ ਕਰਦੇ ਹੁੰਦੇ ਵੀ ਕਦੋਂ ਕਿਹੜੇ ਕੇਸ ਦੀ ਫਾਈਲ ਖੁੱਲੂਗੀ ਜਾਂ ਕਿਹੜੇ ਕੇਸ ਤੇ ਜਿਹੜੀ ਵਿਚਾਰ ਵਿਮਰਸ਼ ਹੋਊਗੀ, ਚਾਹੇ ਉਹ ਪੰਜ ਸਾਲ ਪੁਰਾਣਾ ਹੋਵੇ ਚਾਹੇ ਦਸ ਸਾਲ ਪੁਰਾਣਾ ਹੋਵੇ। ਜਦੋਂ ਕੋਰਟ ਦੇ ਅੰਦਰ ਕੇਸ ਲੱਗ ਜਾਂਦਾ, ਉਸ ਤੋਂ ਬਾਅਦ ਜਿਹੜੀ ਕੋਰਟ ਦੀ ਅਗਲੀ ਪ੍ਰਕਿਰਿਆ ਹੁੰਦੀ ਹੈ ਉਹ ਕੋਰਟ ਦੇ ਅੰਡਰ ਹੋ ਜਾਂਦੀ ਹੈ ਜੀ ਕਿਤੇ ਨਾ ਕਿਤੇ।
ਜੀ ਉਹੀ ਹੈ। ਦੇਖੋ ਸੰਜੀਵ ਜੀ, ਜਿਹੜਾ ਉਹਨਾਂ ਦੇ ਉੱਪਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਗਈ ਸੀ, ਅੱਠ ਸਾਲ ਜਿਹੜਾ ਕੇਸ ਚੱਲਿਆ ਕਿ ਉਹਨਾਂ ਨੂੰ ਸਤੰਬਰ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਸ ਕੇਸ ਨੂੰ ਲੈ ਕੇ ਅੱਜ ਉਹਨਾਂ ਨੂੰ ਜ਼ਮਾਨਤ ਮਿਲੀ ਸੀ। ਜ਼ਮਾਨਤ ਮਿਲਣ ਤੋਂ ਬਾਅਦ ਹੀ ਇੱਕ ਹੋਰ ਕੇਸ ਦੇ ਵੀ ਕੇਸ ਜਿਹੜਾ ਉਹਨਾਂ ਦੇ ਉੱਪਰ ਦਰਜ ਕੀਤਾ ਗਿਆ।
ਹਾਂ ਬਿਲਕੁਲ ਮੈਡਮ, ਦੇਖੋ ਜੇ ਦੇਖਿਆ ਜਾਵੇ ਤਾਂ ਬੰਦਾ ਕਹਿੰਦਾ ਵੀ ਮੈਂ ਇੱਕ ਕੇਸ ਤੋਂ ਹਜੇ ਫ੍ਰੀ ਹੋਇਆ, ਦੂਜਾ ਕੇਸ ਮੇਰਾ ਕਿਤੇ ਨਾ ਕਿਤੇ ਨਾਲ ਲੱਗਦੀ ਹੀ ਖੋਲ ਦਿੱਤਾ ਗਿਆ, ਜਾਂ ਜਿਵੇਂ ਕਹਿ ਦਿੰਦੇ ਆ ਬੰਦਾ ਵੀ ਮੈਂ ਹਜੇ ਪਿੱਠ ਵੀ ਨਹੀਂ ਘੁਮਾਈ ਕੰਮ ਕਰਕੇ, ਫਿਰ ਮੁੜ ਮੁੜ ਕੇ ਮੈਨੂੰ ਦੁਬਾਰੇ ਕੰਮ ਕਰਨਾ ਪੈ ਗਿਆ।
ਹੂੰ
ਦੇਖੋ ਹੁੰਦਾ ਤਾਂ ਹੈ, ਮੁਸ਼ਕਲ ਤਾਂ ਹੁੰਦੀ ਹੈ ਬੰਦੇ ਨੂੰ, ਚਾਹੇ ਖਹਿਰਾ ਸਾਹਿਬ ਹੋਣ ਚਾਹੇ ਕੋਈ ਵੀ ਹੋਵੇ, ਪਰ ਕਿਤੇ ਨਾ ਕਿਤੇ ਮਾਣਯੋਗ ਕੋਰਟ ਅਦਾਲਤਾਂ ਨੂੰ ਦੇਖੋ ਅਸੀਂ ਤਾਂ ਅਪੀਲ ਕਰਦੇ ਹੁੰਦੇ ਆ ਵੀ ਜਿਹੜਾ ਵੀ ਕਿਸੇ ਦੀ ਵੀ ਕੇਸ ਦੀ ਸੁਣਵਾਈ ਹੈ, ਚਾਹੇ ਉਹ ਲੀਡਰ ਹੋਵੇ ਚਾਹੇ ਕੋਈ ਆਮ ਨਾਰਮਲ ਆਦਮੀ ਹੋਵੇ, ਤਾਂ ਸੱਚਾ ਪੁੱਕਾ ਜਾਂ ਕਿਤੇ ਨਾ ਕਿਤੇ ਜਿਹਨੂੰ ਕਹਿ ਦਿੰਦੇ ਆ ਵੀ ਕੋਈ ਕਿਸੇ ਦੀ ਪੱਖਪਾਤੀ ਜਾਂ ਕੋਈ ਵਿਰੋਧਤਾ ਜਾਂ ਸਰਕਾਰ ਦੇ ਅੰਡਰ 'ਚ ਹੋ ਕੇ ਕੰਮ ਕਰਨਾ ਜਾਂ ਕਿਸੇ ਦੇ ਖਿਲਾਫ ਕੰਮ ਕਰਨਾ, ਦੇਖੋ ਇਦਾਂ ਦੀਆਂ ਪ੍ਰਕਿਰਿਆਵਾਂ ਹੁੰਦੀਆਂ ਜਿਹੜੀਆਂ ਉਹ ਕਿਤੇ ਨਾ ਕਿਤੇ ਮਾਣਯੋਗ ਕੋਰਟ ਅਦਾਲਤਾਂ ਨੂੰ ਧਿਆਨ ਰੱਖਣਾ ਚਾਹੀਦਾ।
ਹੂੰ
ਕੇਸ ਦੇ ਤਹਿਤ ਹੀ ਅਗਲੀ ਕਾਰਵਾਈ ਹੋਣੀ ਚਾਹੀਦੀ ਹੈ, ਚਾਹੇ ਕੇਸ ਦੋ ਸਾਲ ਲੇਟ ਹੁੰਦਾ ਚਾਹੇ ਦੋ ਸਾਲ ਪਹਿਲਾਂ ਹੁੰਦਾ, ਜਿਹੜੀ ਉਹਦੀ ਪ੍ਰਕਿਰਿਆ ਹੁੰਦੀ ਉਹਦੇ ਹਿਸਾਬ ਨਾਲ ਮਾਣਯੋਗ ਅਦਾਲਤਾਂ ਨੂੰ ਚੱਲਣਾ ਚਾਹੀਦਾ ਜੀ, ਸਾਡੇ ਹਿਸਾਬ ਨਾਲ ਜੀ।
ਜੀ ਉਹੀ ਹੈ। ਦੇਖੋ ਜਿਹੜਾ ਉਹਨਾਂ ਦੇ ਬੇਟਾ ਸੀਗਾ ਮਹਿਤਾਬ ਖਹਿਰਾ ਨੇ ਵੀ ਇਹੀ ਗੱਲ ਕਹੀ ਹੈ ਕਿ ਸੀਐਮ ਭਗਵੰਤ ਮਾਨ ਵੱਲੋਂ ਜਿਹੜੀ ਹੈ ਬਦਲਾਖੋਰੀ ਨੀਤੀ ਅਪਣਾਈ ਗਈ ਹੈ ਕਿ ਮੇਰੇ ਪਿਤਾ ਹਲੇ ਅੱਜ ਜ਼ਮਾਨਤ ਤੇ ਆਏ ਸੀ, ਅੱਜ ਜ਼ਮਾਨਤ ਤੇ ਆਉਣ ਤੇ ਹੀ ਉਹਨਾਂ ਨੂੰ ਉਹਨਾਂ ਦੇ ਉੱਪਰ ਦੁਬਾਰਾ ਇੱਕ ਕੇਸ ਹੋਰ ਦਰਜ ਕਰ ਦਿੱਤਾ ਗਿਆ।
ਹਾਂ ਬਿਲਕੁਲ ਮੈਡਮ, ਬਿਲਕੁਲ। ਦੇਖੋ ਇੱਕ ਉਹਨਾਂ ਦਾ ਬੇਟਾ ਵੀ ਕਹਿ ਰਿਹਾ, ਉਹਨਾਂ ਦਾ ਪਰਿਵਾਰ ਵੀ ਕਹਿ ਰਿਹਾ, ਦੇਖੋ ਬਾਕੀ ਜੋ ਵਿਰੋਧੀ ਹੋਣਗੇ, ਵਿਰੋਧੀ ਪਾਰਟੀਆਂ ਹੋਣਗੀਆਂ ਜਾਂ ਵਿਰੋਧੀ ਪਾਰਟੀਆਂ ਦੇ ਕਾਂਗਰਸ ਦੇ ਹੀ ਲਾ ਲਓ ਤੁਸੀਂ ਬਾਕੀ ਨੁਮਾਇੰਦੇ ਆ ਜਾਂ ਬਾਕੀ ਮੈਂਬਰਾਂ, ਦੇਖੋ ਉਹ ਵੀ ਕਿਤੇ ਨਾ ਕਿਤੇ ਇਸ ਚੀਜ਼ ਨੂੰ ਕੋਸਣਗੇ, ਕਿਉਂਕਿ ਦੇਖੋ ਦੇਖਣ ਨੂੰ ਜੇ ਆਪਾਂ ਬਾਹਰ ਬੈਠ ਕੇ ਇਸ ਚੀਜ਼ ਦੀ ਫਿਲਮ ਦੇਖੀਏ ਜਾਂ ਇਸ ਕਹਾਣੀ ਤੇ ਗੌਰ ਕਰੀਏ ਤਾਂ ਕਿਤੇ ਨਾ ਕਿਤੇ ਲੱਗ ਰਿਹਾ ਵੀ ਜਿਹੜੇ ਮਾਣਯੋਗ ਕੋਰਟ ਆ ਜਾਂ ਅਦਾਲਤਾਂ ਉਹ ਸਰਕਾਰ ਦੇ ਅੰਡਰ 'ਚ ਹੋ ਕੇ ਚੱਲਦੇ ਆ, ਕਿਉਂਕਿ ਇਹੀ ਕੇਸ ਦੋ ਹਜ਼ਾਰ ਸੋਲਾਂ ਚ, ਸਤਾਰਾਂ ਚ, ਅਠਾਰਾਂ ਚ, ਉੱਨੀ ਚ, ਵੀਹ ਚ, ਇੱਕੀ ਚ, ਬਾਈ ਚ ਕਦੇ ਵੀ ਖੁੱਲ ਸਕਦਾ ਸੀ।
ਹੂੰ ਜੀ।
ਮੌਕੇ ਦੀ ਮੌਕੇ ਕੇਸ ਖੁੱਲਣਾ ਜਾਂ ਉਹਨੂੰ ਨਾਲ ਲੱਗਦੀ ਕੇਸ ਅਜੇ ਕਲੋਜ਼ ਵੀ ਨਹੀਂ ਹੋਣਾ, ਦੂਜੇ ਨੂੰ ਖੋਲ ਦੇਣਾ, ਦੇਖੋ ਕਿਤੇ ਨਾ ਕਿਤੇ ਸ਼ੱਕ ਦੀ ਸੂਈ ਹੈ ਜਿਹੜੀ ਸਰਕਾਰ ਤੇ ਜਾਂ ਮਾਨ ਸਾਹਿਬ ਦੀ ਸਰਕਾਰ ਤੇ ਜ਼ਰੂਰ ਜਾ ਰਹੀ ਹੈ ਜੀ।
ਹੂੰ ਜੀ ਜੀ ਉਹੀ ਹੈ। ਦੇਖੋ ਤਾਂ ਹੀ ਉਹਨਾਂ ਦੇ ਪਿਤਾ ਸੌਰੀ, ਕਿ ਉਹਨਾਂ ਦੇ ਜਿਹੜੇ ਨੇ ਬੇਟੇ ਨੇ ਕਿਹਾ ਹੈ ਕਿ ਤਾਂ ਹੀ ਜਿਹੜਾ ਸਾਡੇ ਮੇਰੇ ਪਿਤਾ ਦੇ ਨਾਲ ਜਿਹੜੀ ਹੈ ਕੋਈ ਚਾਲ ਖੇਲੀ ਜਾ ਰਹੀ ਹੈ, ਕਿ ਹੁਣ ਦਾ ਵੀ ਦੋ ਹਜ਼ਾਰ ਪੰਦਰਾਂ ਜਿਹੜਾ ਕੇਸ ਸੀਗਾ ਉਹਦੇ ਵਿੱਚ ਜਿਹੜਾ ਉਹਨਾਂ ਨੂੰ ਅੱਜ ਹੀ ਜ਼ਮਾਨਤ ਮਿਲੀ ਹੈ ਤੇ ਅੱਜ ਹੀ ਉਹਨਾਂ ਦੇ ਉੱਪਰ ਜਿਹੜਾ ਅਗਲਾ ਕੇਸ ਦਰਜ ਕਰ ਦਿੱਤਾ ਗਿਆ।
ਬਿਲਕੁਲ ਮੈਡਮ, ਦੇਖੋ ਜੇ ਆਪਾਂ ਪਹਿਲਾਂ ਜਦੋਂ ਇਹਨਾਂ ਦੀ ਗ੍ਰਿਫਤਾਰੀ ਹੋਈ ਸੀਗੀ ਉਸ ਟਾਈਮ ਵੀ ਜਿਹੜੇ ਆਫੀਸਰ ਕਿਤੇ ਨਾ ਕਿਤੇ ਉਹਨਾਂ ਨੂੰ ਗ੍ਰਿਫਤਾਰ ਕਰਨ ਆਏ ਸੀਗੇ, ਉਸ ਟਾਈਮ ਸੋਤਾ ਸਾਹਿਬ ਨੇ ਜਿਹੜੀ ਨਿਊਜ਼ ਕਵਰ ਕੀਤੀ ਸੀਗੀ, ਨਿਊਜ਼ ਲਾਈਵ 'ਚ ਮੈਂ ਬੋਲਿਆ ਵੀ ਸੀ ਵੀ ਦੇਖੋ ਠੀਕ ਹੈ, ਕਿਸੇ ਨੂੰ ਵੀ ਤੁਸੀਂ ਲਿਜਾਣਾ ਹੈ, ਦੇਖੋ ਮੇਰੇ ਘਰ ਕੋਈ ਮੈਨੂੰ ਅਰੈਸਟ ਕਰਨ ਆਉਂਦਾ ਜਾਂ ਕੋਈ ਕਿਸੇ ਦੇ ਘਰ ਅਰੈਸਟ ਕਰਨ ਜਾਂਦਾ ਤਾਂ ਉਹ ਤੋਂ ਅਰੈਸਟ ਵਾਰੰਟ ਵੀ ਮੰਗੇ ਜਾਂਦੇ, ਉਹ ਤੋਂ I card ਵੀ ਮੰਗੇ ਜਾਂਦੇ, ਕੋਈ ਸਿਵਲ 'ਚ ਉਹਦੀ ਉਹਦੀ ਤਹਿਕੀਕਾਤ ਵੀ ਕੀਤੀ ਜਾਂਦੀ ਹੈ।
ਹੂੰ
ਲੇਕਿਨ ਜਿਹੜੇ ਬੰਦੇ ਪਹਿਲਾਂ ਉਹ ਅਰੈਸਟ ਕਰਨ ਆਏ ਸੀਗੇ ਉਹਨਾਂ ਦਾ ਇੱਕ ਬਿਹੇਵੀਅਰ ਜਿਵੇਂ ਇਹੀ ਲੱਗ ਰਿਹਾ ਸੀਗਾ ਪਿੱਛੇ ਤੋਂ ਕੋਈ ਪ੍ਰੈਸ਼ਰ ਆ ਜਾਂ ਇੱਕ ਗੱਲ ਵੀ ਸੁਣਨ ਨੂੰ ਤਿਆਰ ਨਹੀਂ ਸੀਗੀ।
ਹੂੰ
ਉਹ ਕਹਿੰਦੇ ਵੀ ਰਹੇ ਆ ਵੀ ਤੁਸੀਂ, ਮੈਂ ਜਾਣ ਨੂੰ ਤਿਆਰ ਆ, ਮੈਂ ਕਿਤੇ ਭੱਜਦਾ ਨਹੀਂ ਦੌੜਦਾ ਨਹੀਂ, ਲੇਕਿਨ ਮੈਨੂੰ ਇਹ ਤਾਂ ਦੱਸ ਦਿਓ ਮੈਨੂੰ ਕਿ ਕਿੱਥੇ ਲੈ ਕੇ ਜਾਣਾ, ਕਿਹੜੇ ਕੇਸ 'ਚ ਲੈ ਕੇ ਜਾਣਾ, ਕੌਣ ਹੋ ਤੁਸੀਂ, ਕੋਈ ਸਿਵਲ 'ਚ ਆ, ਕੋਈ ਕਾਸੇ 'ਚ। ਦੇਖੋ ਇੰਨਾ ਪੁੱਛਣ ਤੇ ਵੀ ਲੋਕ ਉਹਨਾਂ ਦੇ ਖਿਲਾਫ ਹੋ ਗਏ ਸੀਗੇ ਜੀ।
ਜੀ ਉਹੀ ਹੈ, ਦੇਖੋ ਉਹਨਾਂ ਨੂੰ ਜ਼ਬਰਦਸਤੀ ਜਿਹੜਾ ਅਰੈਸਟ ਕੀਤਾ ਜਾ ਰਿਹਾ ਸੀ ਕਿਉਂਕਿ ਉਹਨਾਂ ਨੇ ਸਬੂਤ ਮੰਗੇ ਸੀ, ਵਾਰੰਟ ਮੰਗੇ ਸੀਗੇ ਕਿ ਮੈਨੂੰ ਗ੍ਰਿਫਤਾਰ ਕਰ ਲਓ, ਮੈਂ ਜ਼ਰੂਰ ਜਾਵਾਂਗਾ, ਪਰ ਪਹਿਲਾਂ ਮੈਨੂੰ ਵਾਰੰਟ ਜ਼ਰੂਰ ਦਿਖਾਓ।
ਹਾਂ ਬਿਲਕੁਲ ਮੈਡਮ, ਦੇਖੋ ਕੋਈ ਵੀ ਪਰਸਨ ਹੋਊਗਾ, ਕੋਈ ਵੀ ਬੰਦਾ ਹੋਊਗਾ, ਵਿਅਕਤੀ ਹੋਊਗਾ, ਉਹ ਇਹੀ ਕਹੂਗਾ ਵੀ ਮੈਨੂੰ ਜਿਹੜੇ ਕੇਸ ਤੁਸੀਂ ਲਿਜਾ ਰਹੇ ਹੋ ਜਾਂ ਤੁਸੀਂ ਫੜਨੇ ਵਾਲੇ ਕੌਣ ਆ।
ਹੂੰ
ਦੇਖੋ ਡਿਪਾਰਟਮੈਂਟ ਹੁੰਦਾ, ਕੋਈ ਸਿਵਲ ਚ ਆਉਂਦਾ, ਕੋਈ ਯੂਨੀਫਾਰਮ ਚ ਆਉਂਦਾ। ਜਦੋਂ ਬੰਦਾ ਸਿਵਲ ਚ ਆਉਂਦਾ ਤਾਂ ਉਹਦੇ ਵਾਸਤੇ ਜਿਹੜੀ ਜਾਣਕਾਰੀ ਬੰਦੇ ਨੂੰ ਮੰਗਣੀ ਪੈਂਦੀ ਹੈ, ਕਿਉਂਕਿ ਅੱਜ ਕੱਲ੍ਹ ਮਾਹੌਲ ਇਦਾਂ ਦਾ ਚੱਲਦਾ, ਸਿਵਲ ਵਰਦੀ ਚ ਲੋਕ ਆ ਕੇ ਜਾਂ ਸਿਵਲ ਜਾਂ ਆਪਣੇ ਡੁਪਲੀਕੇਟ I card ਬਣਾ ਕੇ ਜਾਂ ਡੁਪਲੀਕੇਟ ਟੀਮ ਬਣਾ ਕੇ ਬੰਦੇ ਨੂੰ ਲਿਜਾ ਕੇ ਕਿਤੇ ਕੁਝ ਉੱਨੀ ਕੀ ਕਰ ਦੇਣਾ, ਉਹਦਾ ਜ਼ਿੰਮੇਦਾਰ ਕੌਣ ਹੁੰਦਾ ਜੀ?
ਹੂੰ
ਫੈਮਿਲੀ ਨੂੰ ਪਤਾ ਹੋਣਾ ਚਾਹੀਦਾ ਵੀ ਸਾਡਾ ਬੰਦਾ ਕਿਸ ਕੇਸ 'ਚ, ਕਿਹੜੀ ਅਦਾਲਤ 'ਚ ਜਾਂ ਕਿਹੜੇ ਜੇਲ੍ਹ 'ਚ ਜਾਂ ਕਿਹੜੇ ਪੁਲਿਸ ਥਾਣੇ ਦੇ ਵਿੱਚ ਜਾ ਰਿਹਾ ਜੀ।
ਜੀ ਜੀ ਉਹੀ ਹੈ, ਦੇਖੋ ਹਰ ਇੱਕ ਨੂੰ ਜਿਹੜੀ ਹੈ ਜਾਣਕਾਰੀ ਜ਼ਰੂਰ ਹੋਣੀ ਚਾਹੀਦੀ ਹੈ ਕਿ ਜੇਕਰ ਤੁਸੀਂ ਬਹੁਤ ਵਧੀਆ ਗੱਲ ਕਹੀ ਕਿ ਜੇ ਸਿਵਲ ਡਰੈਸ ਦੇ ਵਿੱਚ ਅਗਲਾ ਆਉਂਦਾ ਕਿ ਸਾਨੂੰ ਜ਼ਰੂਰ ਪਤਾ ਹੋਣਾ ਚਾਹੀਦਾ ਕਿ ਵੀ ਉਹ ਕਿਸ ਆਪਣੇ, ਜੇਕਰ ਆਪਾਂ ਉਹਨਾਂ ਦੀ ਗੱਲ ਕਰ ਰਹੇ ਹਾਂ ਕਿ ਖੈਰਾ ਜੀ ਦੀ, ਕਿ ਉਹਨਾਂ ਨੂੰ ਕਿਸ ਕੇਸ ਦੇ ਲਈ ਮੈਨੂੰ ਲੈ ਕੇ ਜਾ ਰਹੇ ਹੋ, ਕਿਉਂ ਮੈਨੂੰ ਗ੍ਰਿਫਤਾਰ ਕੀਤਾ ਜਾ ਰਿਹਾ, ਕਿ ਮੈਨੂੰ ਸਬੂਤ ਜ਼ਰੂਰ ਮਿਲਣੇ ਚਾਹੀਦੇ ਨੇ। ਪਰ ਉਹਨਾਂ ਨੂੰ ਜਿਹੜਾ ਜ਼ਬਰਦਸਤੀ ਲੈ ਕੇ ਜਾਇਆ ਜਾ ਰਿਹਾ ਸੀ ਤੇ ਅੱਜ ਉਸੇ ਕੇਸ ਦੇ ਅਕੋਰਡਿੰਗ ਹੀ ਉਹਨਾਂ ਨੂੰ ਜਿਹੜੀ ਆ ਅੱਜ ਜ਼ਮਾਨਤ ਮਿਲੀ ਸੀਗੀ। ਜ਼ਮਾਨਤ ਦੇ ਮਿਲਣ ਤੇ ਹੀ ਜਿਹੜਾ ਉਹ ਘਰ ਜਾਣ ਦੇ ਲਈ ਤਿਆਰੀਆਂ ਸੀ, ਪਰ ਉਹਨਾਂ ਦੇ ਨਾਲ ਨਾਲ ਹੀ ਉਹਨਾਂ ਦੇ ਉੱਪਰ ਇੱਕ ਹੋਰ ਕੇਸ ਦਰਜ ਕਰ ਦਿੱਤਾ ਗਿਆ ਕਿ ਫੈਮਿਲੀ ਦੇ ਵਿੱਚ ਵੀ ਇੱਕ ਕਹਿੰਦੇ ਨੇ ਕਿ ਰੋਸ ਹੈ ਕਿ ਹਾਲੇ ਸਾਡੇ ਜਿਹੜੇ ਨੇ ਪਿਤਾ ਜੀ ਨੇ ਕਿ ਘਰ ਵੀ ਨਹੀਂ ਆਏ, ਕਿ ਉਹਨਾਂ ਦੇ ਉੱਪਰ ਇੱਕ ਹੋਰ ਕੇਸ ਦਰਜ ਕਰ ਦਿੱਤਾ ਗਿਆ।
ਹਾਂ ਬਿਲਕੁਲ ਮੈਡਮ, ਦੇਖੋ ਜੇ ਮਾਨ ਸਾਹਿਬ ਦੀ ਸਰਕਾਰ ਇਹਨਾਂ ਰਸਤੇ ਤੇ ਚੱਲਦੀ ਰਹੀ ਜਾਂ ਕਿਤੇ ਨਾ ਕਿਤੇ ਗੇੜਾ ਕੱਢਣ ਤੇ ਹੀ ਰਹੀ, ਫਿਰ ਪਬਲਿਕ ਦਾ ਕੰਮ ਜਾਂ ਪੰਜਾਬ ਦਾ ਵਿਕਾਸ ਜਾਂ ਪੰਜਾਬ ਦੇ ਮੁੱਦਿਆਂ ਦੀ ਗੱਲ ਕਦੋਂ ਹੋਵੇਗੀ?
ਹੂੰ
ਅੱਜ ਮਾਨ ਸਾਹਿਬ ਦੀ ਸਰਕਾਰ ਕਰ ਰਹੀ ਹੈ, ਮਾਨ ਸਾਹਿਬ ਦੀ ਸਰਕਾਰ ਦੇ ਹੱਥ 'ਚ ਪਾਵਰ ਪਾਵਰ ਹੈ ਜੀ। ਕੱਲ੍ਹ ਨੂੰ ਕਾਂਗਰਸ ਦੇ ਹੱਥ 'ਚ ਆਜੂ, ਅਕਾਲੀਆਂ ਦੇ ਹੱਥ 'ਚ ਆਜੂ, ਬੀਜੇਪੀ ਦੇ ਹੱਥ 'ਚ ਆਜੂ, ਫਿਰ ਤਾਂ ਇਹ ਲੋਕ ਆਪਸ ਵਿੱਚ ਇੱਕ ਦੂਜੇ ਦੀਆਂ ਕਿੜਾਂ ਕੱਢਣ ਦੇ ਵਿੱਚ ਹੀ, ਇੱਕ ਦੂਜੇ ਦੇ ਕੇਸਾਂ ਦੇ ਵਿੱਚ ਹੀ ਆਪਣੀਆਂ ਸਰਕਾਰਾਂ ਦਾ ਸਮਾਂ ਲੰਘਾਉਣਗੇ। ਦੇਖੋ ਲੋਕ ਉਮੀਦ ਕਰਦੇ ਆ ਵੀ ਜਿਹੜੀ ਸਰਕਾਰ ਅਸੀਂ ਚੁਣ ਕੇ ਲਿਆਉਂਦੇ ਆ ਸਾਡੇ ਵਿਕਾਸ ਦੀ ਗੱਲ ਕਰੇ, ਸਾਡੇ ਮੁੱਦਿਆਂ ਦੀ ਗੱਲ ਕਰੇ, ਸਾਡੇ ਪੰਜਾਬ ਨੂੰ ਅੱਗੇ ਵਧਣ ਦੀ, ਤਰੱਕੀ ਦੀ ਗੱਲ ਕਰੇ।
ਹੂੰ
ਪਰ ਕਿਤੇ ਨਾ ਕਿਤੇ ਦੇਖਣ ਨੂੰ ਨਜ਼ਰ ਆ ਰਿਹਾ ਮੈਡਮ, ਦੇਖੋ ਅਸੀਂ ਖਹਿਰਾ ਸਾਹਿਬ ਦੇ ਵਿਰੋਧੀ ਨਹੀਂ, ਅਸੀਂ ਖਹਿਰਾ ਸਾਹਿਬ ਦੇ ਹਮਾਇਤੀ ਨਹੀਂ, ਨਾ ਮਾਨ ਸਾਹਿਬ ਦੇ ਵਿਰੋਧ ਕਰਦੇ, ਨਾ ਮਾਨ ਸਾਹਿਬ ਦੀ ਹਮਾਇਤ ਕਰਦੇ ਹਾਂ। ਲੇਕਿਨ ਅਗਰ ਸਰਕਾਰ ਨੇ ਆਪਣੀ ਜਿਹੜੀ ਛਵੀ ਹੈ ਜਿਹੜੀ ਕਿਤੇ ਨਾ ਕਿਤੇ ਬਣਾ ਕੇ ਰੱਖਣੀ ਹੈ। ਜਿਹੜੀ ਬਦਲਾਖੋਰੀ ਜਿਹੜੀ ਲੋਕਾਂ ਨੂੰ ਦਿਖਣ ਨੂੰ ਲੱਗ ਰਹੀ ਹੈ, ਅਸੀਂ ਨਹੀਂ ਕਹਿੰਦੇ ਬਦਲਾਖੋਰੀ ਕਰ ਰਹੇ ਹਾਂ, ਪਰ ਕਿਤੇ ਨਾ ਕਿਤੇ ਜਿਹੜੀ ਫਿਲਮ ਬਣ ਕੇ ਸਾਹਮਣੇ ਆ ਰਹੀ ਹੈ, ਪਿਕਚਰ ਬਣ ਕੇ ਸਾਹਮਣੇ ਆ ਰਹੀ ਹੈ, ਤਸਵੀਰ ਸਾਹਮਣੇ ਆ ਰਹੀ ਹੈ, ਉਹ ਜ਼ਿਆਦਾਤਰ ਨੱਬੇ ਪਰਸੈਂਟ ਲੋਕਾਂ ਦਾ ਇਸ਼ਾਰਾ ਇਹੀ ਹੈ ਵੀ ਕਿਤੇ ਨਾ ਕਿਤੇ ਬਦਲਾਖੋਰੀ ਦੀ ਭਾਵਨਾ ਜਿਹੜੀ ਹੈ ਲੱਗ ਰਹੀ ਹੈ।
ਜੀ ਉਹੀ ਹੈ, ਦੇਖੋ ਤੁਸੀਂ ਕਿਹਾ ਕਿ ਦੇਖੋ ਰਾਜਨੀਤੀ ਇਹ ਅਪਣਾਈ ਜਾ ਰਹੇ ਨੇ, ਸਿਰਫ ਆਪਣੀ ਜਿਹੜੀ ਹੈ ਬਦਲਾਖੋਰੀ, ਇੱਕ ਦੂਜੇ ਦੇ ਵਿਰੁੱਧ ਚੱਲ ਰਹੇ ਨੇ, ਪਰ ਉਹੀ ਹੈ ਕਿ ਇੱਥੇ ਇਹ ਨਹੀਂ ਦੇਖਿਆ ਕਿ ਅਸੀਂ ਆਪਣੇ ਵਿਕਾਸ ਵੱਲ ਧਿਆਨ ਦਈਏ ਕਿ ਜੋ ਸਾਡੇ ਪੰਜਾਬ ਦਾ ਵਿਕਾਸ ਹੈ ਉਹਨਾਂ ਦੇ ਕੰਮਾਂ ਕਾਰਾਂ ਵੱਲ ਧਿਆਨ ਦੇਣਾ ਚਾਹੀਦਾ।
ਹਾਂ ਬਿਲਕੁਲ ਮੈਡਮ, ਬਿਲਕੁਲ। ਅਗਰ ਅਸੀਂ ਆਪਣੀ ਕਿੜਾਂ ਜਾਂ ਆਪਣੇ ਹੀ ਮਸਲੇ ਲੈ ਕੇ ਬੈਠੇ ਰਹੋਗੇ ਜਾਂ ਆਪਣੀ ਇਹੀ ਇੱਕ ਦੂਜੇ ਨਾਲ ਜਿਹੜੀਆਂ ਭੇਦਭਾਵ ਕਰਦੇ ਰਹੋਗੇ, ਉਹਨੇ ਮੈਨੂੰ ਫੜ ਲਿਆ, ਮੈਂ ਉਹਨੂੰ ਫੜ ਲਿਆ, ਮੇਰੀ ਸਰਕਾਰ ਆ ਗਈ ਮੈਂ ਉਹਨੂੰ ਅੰਦਰ ਕਰਤਾ, ਉਹਦੀ ਸਰਕਾਰ ਆ ਗਈ ਮੈਨੂੰ ਅੰਦਰ ਕਰਤਾ, ਅਗਰ ਅਸੀਂ ਇਹਨਾਂ ਚੀਜ਼ਾਂ 'ਚ ਉਲਝੇ ਰਹੋਗੇ, ਸਾਡੇ ਪੰਜਾਬ ਦੀ ਜਿਹੜੀ ਗੱਡੀ ਜਿਹੜੀ ਲੀਹ ਤੇ ਖੜੀ ਆ ਉਸੇ ਲੀਹ ਤੇ ਖੜੀ ਰਹੂਗੀ।
ਹੂੰ
ਦੇਖੋ ਪੰਜਾਬ ਦੀ ਜਿਹੜੀ ਗੱਡੀ ਨੂੰ ਲੀਹ ਤੇ ਚੜਾਉਣ ਦੀ ਜ਼ਰੂਰਤ ਹੈ, ਜਿਹੜਾ ਖੋਇਆ ਹੋਇਆ ਵਿਰਸਾ ਵਾਪਸ ਲਿਆਉਣ ਦੀ ਜ਼ਰੂਰਤ ਹੈ, ਖੋਇਆ ਹੋਇਆ ਜਿਹੜਾ ਇੱਕ ਅਕਸ ਸੀਗਾ ਜਿਹੜਾ ਨਸ਼ੇ ਦੇ ਵਿੱਚ ਬਦਨਾਮ ਹੋ ਚੁੱਕਿਆ, ਭ੍ਰਿਸ਼ਟਾਚਾਰੀ ਦੇ ਵਿੱਚ ਬਦਨਾਮ ਹੋ ਚੁੱਕਿਆ, ਉਹਨੂੰ ਕਿਤੇ ਨਾ ਕਿਤੇ ਵਾਪਸ ਲਿਆਉਣ ਦੀ ਜ਼ਰੂਰਤ ਹੈ ਜੀ।
ਜੀ ਉਹੀ ਹੈ, ਦੇਖੋ ਜਿਹੜਾ ਅੱਜ ਕੇਸ ਦਰਜ ਕੀਤਾ ਇਹ ਕਿਉਂਕਿ ਪਹਿਲਾਂ ਵੀ ਹੋ ਸਕਦਾ ਸੀ ਤੇ ਇਸ ਤੋਂ ਬਾਅਦ ਵੀ ਹੋ ਸਕਦਾ ਸੀ ਕਿ ਅੱਜੇ ਹੀ ਜਿਹੜਾ ਇਹ ਕੇਸ ਕੀਤਾ ਗਿਆ ਉਹਨਾਂ ਦੇ ਉੱਪਰ, ਇਹੀ ਦੇਖ ਕੇ ਜਿਹੜੀ ਉਹਨਾਂ ਦੀ ਫੈਮਿਲੀ ਨੂੰ ਤਾਂ ਇਹ ਹੈ ਕਿ ਕੋਈ ਬਦਲਾਖੋਰੀ ਦੀ ਨੀਤੀ ਸਾਡੇ ਨਾਲ ਅਪਣਾਈ ਜਾ ਰਹੀ ਹੈ।
ਬਿਲਕੁਲ ਮੈਡਮ, ਦੇਖੋ ਫੈਮਿਲੀ ਵੀ ਇਸ ਚੀਜ਼ ਤੇ ਉਂਗਲੀ ਕਰੂਗੀ ਤੇ ਬਾਕੀ ਜਿਹੜੇ ਲੋਕ ਆ ਉਹ ਵੀ ਕਿਤੇ ਨਾ ਕਿਤੇ ਇਸ ਚੀਜ਼ ਤੇ ਉਂਗਲੀ ਕਰਨਗੇ, ਚਾਹੇ ਵਿਰੋਧੀ ਹੋਣ ਚਾਹੇ ਆਮ ਪਬਲਿਕ ਹੋਵੇ, ਕਿਉਂਕਿ ਜਦੋਂ ਚਾਰ ਲੋਕ ਇਕੱਠੇ ਹੁੰਦੇ ਆ, ਜੇ ਅਸੀਂ ਉਹਨਾਂ ਦੀਆਂ ਗੱਲਾਂ ਸੁਣੀਏ ਤਾਂ ਕਿਤੇ ਨਾ ਕਿਤੇ ਸੱਚਾਈ ਨਿਕਲ ਕੇ ਆਉਂਦੀ ਹੁੰਦੀ ਹੈ, ਚਾਹੇ ਕੋਈ ਸਰਕਾਰ ਦਾ ਹਮਾਇਤੀ ਹੋਵੇ ਚਾਹੇ ਸਰਕਾਰ ਦਾ ਵਿਰੋਧੀ ਹੋਵੇ।
ਹੂੰ
ਜਦੋਂ ਇਦਾਂ ਦੀਆਂ ਗੱਲਾਂ ਆਉਂਦੀਆਂ, ਦੇਖੋ ਸਿੱਧਾ ਸਿੱਧਾ ਹੀ ਇਸ਼ਾਰਾ ਜਿਹੜਾ ਜਾਂਦਾ ਵੀ ਹਜੇ ਬੰਦਾ ਬਾਹਰ ਵੀ ਨਹੀਂ ਨਿਕਲਿਆ, ਤੁਸੀਂ ਦੂਜਾ ਨਾਲ ਲੱਗਦੀ ਕਿ ਇਹੋ ਜਿਹਾ ਕਿਹੜਾ ਕੇਸ ਆ ਜਿਹੜਾ ਨਾਲ ਲੱਗਦੀ ਖੋਲਤਾ, ਤੁਸੀਂ ਬਾਹਰ ਨਹੀਂ ਆਉਣਾ ਦੇਣਾ ਚਾਹੁੰਦੇ। ਇੰਨੀ ਕਿਹੜੀ ਆਫਤ ਗਿਰ ਗਈ ਸੀਗੀ ਵੀ ਜਿਹੜਾ ਤੁਸੀਂ ਦਸ ਦਿਨ, ਵੀਹ ਦਿਨ, ਮਹੀਨਾ, ਦੋ ਚਾਰ ਮਹੀਨੇ ਲੇਟ ਵੀ ਹੋ ਸਕਦਾ ਜੀ ਸੀਗਾ ਜਾਂ ਅੰਦਰ ਸੀਗਾ ਉਸੇ ਟਾਈਮ ਉਸ ਨੂੰ ਖੋਲ ਦਿੰਦੇ, ਓਪਨ ਕਰ ਦਿੰਦੇ।
ਹੂੰ
ਪਰ ਇਦਾਂ ਦੀਆਂ ਜਿਹੜੀਆਂ ਰਾਜਨੀਤੀਆਂ ਕਰਕੇ ਕਿਤੇ ਨਾ ਕਿਤੇ ਸਾਡਾ ਜਿਹੜਾ ਪੰਜਾਬ ਦਾ ਵਿਕਾਸ ਜਾਂ ਪੰਜਾਬ ਸਾਡਾ ਰੰਗਲਾ ਨਹੀਂ ਜੀ ਸਾਨੂੰ ਬਣਦਾ ਦਿਖੂਗਾ ਜੀ।
ਜੀ ਉਹੀ ਹੈ ਕਿ ਉਹਨਾਂ ਦੇ ਪੁੱਤਰ ਨੇ ਇਹ ਗੱਲ ਕਹੀ ਹੈ ਕਿ ਮੇਰੇ ਪਿਤਾ ਨੇ ਜਿਹੜੇ ਸੁਖਪਾਲ ਖਹਿਰਾ, ਉਹ ਇਹਨਾਂ ਜਿਹੜੇ ਨੇ ਕੇਸਾਂ ਤੋਂ ਨਹੀਂ ਡਰਦੇ, ਅਸੀਂ ਪੰਜਾਬ ਦੇ ਨਾਲ ਖੜੇ ਹਾਂ ਕਿ ਕਿੰਨੇ ਮਰਜ਼ੀ ਤੁਸੀਂ ਕੇਸ ਸਾਡੇ ਤੇ ਜਿਹੜੇ ਨੇ ਐਫ ਆਈ ਆਰ ਦਰਜ ਕਰਵਾ ਲਓ, ਪਰ ਅਸੀਂ ਕਿਸੇ ਤੋਂ ਨਹੀਂ ਡਰਦੇ ਕਿ ਅਸੀਂ ਹਮੇਸ਼ਾ ਪੰਜਾਬ ਦੇ ਨਾਲ ਹੀ ਖੜਾਂਗੇ।
ਹਾਂ ਬਿਲਕੁਲ ਮੈਡਮ, ਬਿਲਕੁਲ। ਦੇਖੋ ਜੇ ਖਹਿਰਾ ਸਾਹਿਬ ਦੀ ਗੱਲ ਕਰੀਏ, ਇੱਕ ਕਾਂਗਰਸ ਦੇ ਵਧੀਆ ਬੁਲਾਰੇ ਜਾਂ ਵਧੀਆ ਜਿਹਨੂੰ ਕਹਿ ਦਿੰਦੇ ਆ ਇੱਕ ਐਮ ਐਲ ਏ ਵੀ ਰਹੇ ਆ।
ਹੂੰ
ਦੇਖੋ ਉਹਨਾਂ ਦੀ ਇੱਕ ਆਪਣੀ ਜਿੱਥੇ ਮਤਲਬ ਉਹਨਾਂ ਦੀ ਟਿਕਟ ਮਿਲਦੀ ਉਹਨਾਂ ਨੂੰ, ਜਿੱਥੇ ਚੋਣ ਲੜਦੇ ਆ, ਕਿਤੇ ਨਾ ਕਿਤੇ ਉਹਨਾਂ ਦਾ ਕੈਰੀਅਰ ਜਾਂ ਉਹਨਾਂ ਦਾ ਕੰਮ ਕਾਰਜਕਾਰੀ ਠੀਕ ਸੀਗੀ, ਤਦੇ ਲੋਕਾਂ ਉਹਨਾਂ ਨੂੰ ਲੋਕ ਉਹਨਾਂ ਨੂੰ ਵੋਟਾਂ ਪਾ ਕੇ ਜਿਹੜਾ ਕਿਤੇ ਨਾ ਕਿਤੇ ਜਿਤਾਉਂਦੇ ਆ ਜੀ।
ਜੀ
ਪਰ ਗੱਲ ਉੱਥੇ ਹੀ ਆ ਜਾਂਦੀ ਹੈ, ਜੇ ਬਦਲਾਖੋਰੀ ਦੀ ਭਾਵਨਾ ਰੱਖੋਗੇ ਤੇ ਕੱਲ ਨੂੰ ਉਹੀ ਅਗਰ ਕਿਤੇ ਨਾ ਕਿਤੇ ਖਹਿਰਾ ਸਾਹਿਬ ਦੇ ਹੱਥ 'ਚ ਪਾਵਰ ਆਊਗੀ ਜਾਂ ਜਿਹੜੇ ਉਹ ਲੋਕਾਂ ਦੇ ਹੱਥ 'ਚ ਪਾਵਰ ਆਊਗੀ ਜਿਨ੍ਹਾਂ ਦਾ ਕਿਤੇ ਨਾ ਕਿਤੇ ਸਰਕਾਰ ਜਿਨ੍ਹਾਂ ਨੇ ਕਿਤੇ ਨਾ ਕਿਤੇ ਆਪਣੇ ਕਾਨੂੰਨਾਂ ਦੀ ਦੁਰਵਰਤੋਂ ਕਰਕੇ ਜਾਂ ਆਪਣੀ ਕੁਰਸੀ ਦੀ ਪਾਵਰ ਦੀ ਯੂਜ਼ ਕਰਕੇ ਕਿਤੇ ਨਾ ਕਿਤੇ ਉਹਨਾਂ ਨੂੰ ਫਸਾ ਰਹੀ ਹੈ। ਫਿਰ ਉਹੀ ਜਦੋਂ ਲੋਕ ਆਉਣਗੇ ਫਿਰ ਇਹਨਾਂ ਨੂੰ ਫਸਾਉਣਗੇ, ਇਹੀ ਕੰਮਾਂ ਦੇ ਵਿੱਚ ਜਿਹੜੇ ਸਰਕਾਰਾਂ ਦੇ ਕੰਮ ਨਿਕਲ ਜਾਣਗੇ ਜੀ।
ਜੀ ਉਹੀ ਹੈ, ਦੇਖੋ ਟਾਈਮ ਕਹਿੰਦੇ ਨੇ, ਕਹਿੰਦੇ ਵੀ ਜਿਹੜਾ ਸਰਕਾਰ ਦਾ ਟਾਈਮ ਹੁੰਦਾ ਹੈ, ਟਾਈਮ ਪੀਰੀਅਡ ਹੁੰਦਾ, ਪੰਜ ਸਾਲ ਹੁੰਦੇ ਨੇ, ਪਰ ਉਹ ਇਹਨਾਂ ਦਾ ਸਾਰਿਆਂ ਨਾਲੋਂ ਵਧੀਆ ਗੱਲ ਇਹ ਹੈ ਕਿ ਉਹ ਪੰਜਾਬ ਦਾ ਵਿਕਾਸ ਕਰੇ, ਜੇ ਉਹ ਸਾਡੇ ਦੇਸ਼ ਦਾ ਵਿਕਾਸ ਕਰੇ, ਕਿ ਜਿਹੜਾ ਕੰਮ ਉਹਨਾਂ ਨੂੰ ਸੌਂਪਿਆ ਉਹ ਕਰਨਾ ਜ਼ਰੂਰੀ ਹੈ, ਨਾ ਕਿ ਵੀ ਰਾਜਨੀਤੀ ਹੀ ਅਪਣਾਈ ਜਾ, ਵਿਰੋਧੀ ਦੇ ਵਿਰੋਧੀ ਦੇ ਜਿਹੜੇ ਨੇ ਇੱਕ ਦੂਜੇ ਤੇ ਤੰਜ ਕੱਸਦੇ ਨੇ।
ਹਾਂ ਬਿਲਕੁਲ ਮੈਡਮ, ਬਿਲਕੁਲ। ਇਸ ਤਾਂ ਵਿਰੋਧੀਆਂ ਨੂੰ ਵੀ ਕਹਿੰਦੇ ਸੀ, ਸਰਕਾਰ ਦੇ ਨੁਮਾਇੰਦਿਆਂ ਨੂੰ ਵੀ ਕਹਿੰਦੇ ਵੀ ਦੇਖੋ ਪੰਜਾਬ ਦੇ ਕੰਮਾਂ ਵੱਲ ਧਿਆਨ ਦੇ ਲਓ, ਜਿਹੜਾ ਪੰਜਾਬ ਦਾ ਅਕਸ ਕਿਤੇ ਨਾ ਕਿਤੇ ਖਰਾਬ ਹੋ ਚੁੱਕਿਆ, ਭ੍ਰਿਸ਼ਟਾਚਾਰ ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ, ਜਾਂ ਕਿਤੇ ਨਾ ਕਿਤੇ ਲੁੱਟਾਂ ਖੋਹਾਂ ਦੇ ਵਿੱਚ ਹੋ ਗਿਆ, ਨਸ਼ੇ ਦੇ ਵਿੱਚ ਹੋ ਗਿਆ, ਉਹਨੂੰ ਸੁਧਾਰਨ ਦੀ ਜਿਹੜੀ ਜ਼ਰੂਰਤ ਹੈ, ਜੇ ਪੰਜਾਬ ਸਰਕਾਰ ਜਾਂ ਸੂਬਾ ਸਰਕਾਰ ਤੋਂ ਕਿਤੇ ਨਾ ਕਿਤੇ ਸੰਭਾਲ ਨਹੀਂ ਹੁੰਦੀ ਤਾਂ ਸੈਂਟਰ ਸਰਕਾਰ ਦੀ ਹੈਲਪ ਲੈਣੀ ਚਾਹੀਦੀ ਹੈ, ਸੈਂਟਰ ਸਰਕਾਰ ਨੂੰ ਹੈਲਪ ਦੇਣੀ ਚਾਹੀਦੀ ਹੈ।
ਹੂੰ
ਬਾਕੀ ਸਾਰੇ ਕੰਮਾਂ ਨੂੰ ਦੇਖੋ ਸਰਕਾਰ ਆਪਣੇ ਸਿਸਟਮ ਨਾਲ ਕਰਦੀ ਰਹੇ, ਪਰ ਕਿਤੇ ਨਾ ਕਿਤੇ ਜਿਹੜਾ ਨਸ਼ੇ ਦੇ ਵਿੱਚ ਬਦਨਾਮ ਹੋ ਗਿਆ, ਉਹਨਾਂ ਚੀਜ਼ਾਂ ਵੱਲ ਧਿਆਨ ਦੇਣ ਦੀ ਜ਼ਰੂਰਤ ਆ।
ਜੀ
ਅਗਰ ਇਹੀ ਕੀੜਾ ਤੁਸੀਂ ਕੱਢਦੇ ਰਹੋਗੇ ਫਿਰ ਕਿਤੇ ਨਾ ਕਿਤੇ ਜਿਹੜਾ ਸਰਕਾਰ ਦਾ ਗ੍ਰਾਫ ਆ ਜਿਹੜਾ ਉਹ ਅਕਸ ਆ ਕਿਤੇ ਨਾ ਕਿਤੇ ਗਿਰਦਾ ਨਜ਼ਰ ਆਊਗਾ ਜੀ।
ਜੀ ਉਹੀ ਹੈ, ਦੇਖੋ ਨਸ਼ੇ ਦੀ ਆਪਾਂ ਗੱਲ ਕਰ ਰਹੇ ਹਾਂ ਕਿ ਨਸ਼ਾ ਸਾਡਾ ਜਿਹੜਾ ਹੈ ਪੰਜਾਬ ਵੀ ਬਦਨਾਮ ਹੈ, ਬਾਕੀ ਜੇ ਆਪਾਂ ਗੱਲ ਕਰੀਏ ਕਿ ਭਾਰਤ ਦੇ ਵਿੱਚ ਹੋਰ ਦੇਸ਼ਾਂ ਦੇ ਵਿੱਚ ਵੀ ਬਹੁਤ ਨਸ਼ਾ ਹੈ, ਪਰ ਪੰਜਾਬ ਨੂੰ ਹੀ ਜੋ ਹੈ ਨਸ਼ੇ ਦੇ ਕਰਕੇ ਬਦਨਾਮ ਕੀਤਾ ਜਾ ਰਿਹਾ ਹੈ। ਇਸ ਲਈ ਸੀਐਮ ਭਗਵੰਤ ਮਾਨ ਨੂੰ ਵੀ ਚਾਹੀਦਾ ਕਿ ਇਹਨਾਂ ਵੱਲ ਧਿਆਨ ਦੇਣਾ ਚਾਹੀਦਾ ਹੈ ਕਿ ਬਦਲ ਆਹ ਸੌਰੀ ਕਿ ਰਾਜਨੀਤੀ ਨੂੰ ਅਪਣਾਉਣਾ ਨਹੀਂ ਚਾਹੀਦਾ, ਪਰ ਇਹਦੇ ਵਿੱਚ ਜਿਹੜਾ ਨਸ਼ੇ ਵੱਲ ਧਿਆਨ ਦੇਣਾ ਚਾਹੀਦਾ ਹੈ ਤੇ ਜਿਹੜੀ ਰਿਸ਼ਵਤਖੋਰੀ ਹੈ ਸਾਡੀ ਉਹਨੂੰ ਵੀ ਖਤਮ ਕਰਨ ਦੇ ਵਿੱਚ ਜਿਹੜਾ ਹੈ ਧਿਆਨ ਦੇਣਾ ਚਾਹੀਦਾ ਹੈ।
ਹਾਂ ਬਿਲਕੁਲ ਮੈਡਮ, ਬਿਲਕੁਲ। ਇੱਕ ਜਿਹੜਾ ਆਪਣੇ ਰਜਿੰਦਰ ਜੀ ਮਾਨਸਾ ਤੋਂ ਜੁੜਦੇ ਹੁੰਦੇ ਆ, ਇੱਕ ਫਾਰਮ ਦੀ ਗੱਲ ਕਰਦੇ ਹੁੰਦੇ, ਇੱਕ ਐਕਟ ਦੀ ਹੈ ਜਾਂ ਕਾਨੂੰਨ ਦੀ ਗੱਲ ਕਰਦੇ ਹੁੰਦੇ ਆ, ਉਨੱਤੀ ਇਕਤਾਲੀ ਫਾਰਮ ਦੀ ਗੱਲ ਕਰਦੇ ਹੁੰਦੇ ਆ।
ਹੂੰ
ਉਹ ਉਹਨਾਂ ਦਾ ਐਸਾ ਕਹਿਣ ਦਾ ਮਤਲਬ ਇਹ ਹੁੰਦਾ ਵੀ ਜਿਹੜਾ ਉਹ ਫਾਰਮ ਜਾਂ ਉਹ ਕਾਨੂੰਨ ਲਾਗੂ ਕੀਤਾ ਗਿਆ, ਉਹਦੇ ਵਿੱਚ ਸਿਰਫ ਪੰਜਾਬ ਦੇ ਕਾਗਜ਼ਾਂ ਦੇ ਵਿੱਚ ਹੀ ਅੰਕੜੇ ਦੋਸ਼ੀਆਂ ਦੇ ਵਧਾਏ ਗਏ ਆ, ਅੰਕੜੇ ਹੀ ਕਿਤੇ ਉਹਨਾਂ ਦੇ ਦਿਖਾਏ ਗਏ ਆ, ਨਸ਼ੇ ਦੇ ਵਿੱਚ ਉਹ ਨਸ਼ੇ ਦੇ ਅੰਕੜੇ ਦਿਖਾਏ ਗਏ ਆ। ਅਗਰ ਤੁਸੀਂ ਸਹੀ ਸਥਿਤੀ ਦੇ ਵਿੱਚ ਦੇਖੋਗੇ ਤਾਂ ਜਿਹੜੇ ਅਸਲੀ ਤਸਕਰ ਆ, ਕਿਤੇ ਨਾ ਕਿਤੇ ਨਸ਼ਾ ਵੇਚਣ ਵਾਲੇ ਜਾਂ ਅਸਲੀ ਲੋਕ ਆ ਜਿਹੜੇ ਕਿਤੇ ਨਾ ਕਿਤੇ ਨਸ਼ੇ ਦੀ ਸਪਲਾਈ ਕਰਦੇ ਆ, ਉਹ ਲੋਕ ਬਹੁਤ ਦੂਰ ਆ। ਝੂਠੇ ਮੂਠੇ ਪਰਚੇ ਕਰਕੇ ਉਹਨਾਂ ਅੰਕੜਿਆਂ ਦੇ ਵਿੱਚ ਵਾਧਾ ਕਰਕੇ ਸਰਕਾਰਾਂ ਵੱਲੋਂ ਦਿਖਾਇਆ ਗਿਆ, ਉਹੀ ਚੀਜ਼ ਕਿਤੇ ਨਾ ਕਿਤੇ ਜਿਹੜਾ ਪੰਜਾਬ ਸਰਕਾਰ ਦਾ ਅਕਸ ਖਰਾਬ ਕਰ ਰਹੀ ਹੈ।
ਜੀ ਜੀ ਉਹ ਇਹ ਦੇਖੋ ਰਜਿੰਦਰ ਮਾਨ ਜੀ ਕਿ ਵਧੀਆ ਗੱਲ ਕਰਦੇ ਨੇ ਕਿ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜਿਹੜੇ ਉਹਨਾਂ ਦੇ ਵਿੱਚ ਜਿਹੜੇ ਨੇ ਸਾਡੇ ਨਸ਼ਿਆਂ ਦੇ ਅੰਕੜੇ ਦਿਖਾਏ ਗਏ ਕਿ ਉਹਨਾਂ ਨੂੰ ਰੱਦ ਕਰਨਾ ਚਾਹੀਦਾ ਹੈ।
ਹਾਂ ਬਿਲਕੁਲ ਮੈਡਮ, ਉਹਦੇ ਵਿੱਚ ਅੰਕੜੇ ਆ ਜਿਹੜੇ ਕਿਤੇ ਨਾ ਕਿਤੇ ਸਰਕਾਰ ਦੇ ਉਸ ਟਾਈਮ ਜਿਹੜੇ ਪਾਵਰ 'ਚ ਸੀਗੇ ਜਾਂ ਸਰਕਾਰ ਦੇ ਨੁਮਾਇੰਦੇ ਸੀਗੇ, ਉਹਨਾਂ ਨੂੰ ਲੱਗਦਾ ਸੀ ਅਗਰ ਅਸੀਂ ਕਾਗਜ਼ਾਂ ਦੇ ਵਿੱਚ ਜ਼ਿਆਦਾ ਦਿਖਾਉਂਗੇ ਵੀ ਅਸੀਂ ਜ਼ਿਆਦਾ ਫੜ ਲਏ ਜਾਂ ਕਿਤੇ ਨਾ ਕਿਤੇ ਜ਼ਿਆਦਾ ਤਸਕਰ ਫੜ ਲਏ।
ਹੂੰ
ਦੇਖੋ ਫੜੇ ਤਾਂ ਉਹ ਝੂਠੇ ਮੂਠੇ ਹੀ ਆ, ਕਿਤੇ ਨਾ ਕਿਤੇ ਅੰਕੜਿਆਂ 'ਚ ਵਾਧਾ ਹੋਣ ਦੇ ਕਰਕੇ ਪੰਜਾਬ ਦਾ ਜਿਹੜਾ ਕਿਤੇ ਨਾ ਕਿਤੇ ਅਕਸ ਖਰਾਬ ਹੋ ਗਿਆ। ਪੰਜਾਬ ਨੂੰ ਲੋਕ ਬਦਮਾਸ਼ ਕਹਿੰਦੇ ਆ, ਪੰਜਾਬ ਨੂੰ ਲੋਕ ਕਹਿੰਦੇ ਆ ਵੀ ਇੱਥੋਂ ਦੇ ਲੋਕ ਨਸ਼ਾ ਕਰਦੇ ਆ। ਦੇਖੋ ਬਹੁਤ ਲੋਕ ਇਹੋ ਜਿਹੇ ਜਿਹੜੇ ਪੰਜਾਬ ਦਾ ਨਾਂ ਲਏ ਤੇ ਸੁਣ ਤੋਂ ਡਰਦੇ ਵੀ ਉੱਥੇ ਅਸੀਂ ਫੈਮਿਲੀ ਲੈ ਕੇ ਜਾਵਾਂਗੇ, ਉੱਥੇ ਫੈਮਿਲੀ ਲੈ ਕੇ ਰੱਖੂਗੇ, ਸਾਡਾ ਬੱਚਾ ਨਾ ਖਰਾਬ ਹੋ ਜਾਵੇ।
ਹੂੰ
ਦੇਖੋ ਇੱਕ ਸਿਰਫ ਅੰਕੜਿਆਂ ਨੂੰ ਵਧਾਉਣ ਦੇ ਚੱਕਰ 'ਚ ਹੀ ਜਾਂ ਝੂਠੇ ਮੂਠੇ ਕੇਸਾਂ 'ਚ ਬਚਾਉਣ 'ਚ ਹੀ ਸਰਕਾਰਾਂ ਲੱਗੀਆਂ ਰਹੀਆਂ। ਅਗਰ ਉਹਨਾਂ ਨੂੰ ਉਹੀ ਅਸਲੀ ਰੂਪ ਦੇ ਵਿੱਚ ਤਸਕਰਾਂ ਦੇ ਉੱਤੇ ਪਰਚੇ ਹੁੰਦੇ, ਤਸਕਰਾਂ ਨੂੰ ਫੜਦੇ, ਤਾਂ ਹੋ ਸਕਦਾ ਜਿਹੜਾ ਨਸ਼ਾ ਵੇਚਣ ਵਾਲੇ ਜੜੋਂ ਖਤਮ ਹੁੰਦੇ, ਨਸ਼ਾ ਜੜੋਂ ਖਤਮ ਹੋ ਸਕਦਾ ਸੀ।
ਜੀ ਉਹੀ ਹੈ, ਦੇਖੋ ਨਸ਼ਾ ਇੰਨਾ ਜ਼ਿਆਦਾ ਫੈਲ ਗਿਆ ਕਿ ਲੁੱਟਾਂ ਖੋਹਾਂ ਨੂੰ ਵੀ ਦੇਖੋ ਕਿੰਨਾ ਬੜਾਵਾ ਇਹਨਾਂ ਨੂੰ ਮਿਲ ਰਿਹਾ ਹੈ ਕਿ ਵੱਡੀਆਂ ਵੱਡੀਆਂ ਵਾਰਦਾਤਾਂ ਹੋ ਰਹੀਆਂ ਨੇ ਇੱਕ ਨਸ਼ੇ ਦੇ ਕਾਰਨ, ਕਿਉਂਕਿ ਸਾਰੀ ਜੜ ਜਿਹੜਾ ਹੈ ਨਸ਼ਾ, ਜੇ ਨਸ਼ਾ ਹੀ ਖਤਮ ਹੋ ਜੇ ਤਾਂ ਸਾਰਾ ਲੁੱਟਾਂ ਖੋਹਾਂ ਵੀ ਖਤਮ ਹੋ ਸਕਦੀਆਂ ਨੇ ਤੇ ਜਿਹੜੀਆਂ ਵਾਰਦਾਤਾਂ ਹੁੰਦੀਆਂ ਨੇ ਉਹ ਵੀ ਖਤਮ ਹੋ ਸਕਦੀਆਂ ਨੇ।
ਹਾਂ ਬਿਲਕੁਲ ਮੈਡਮ, ਬਿਲਕੁਲ। ਦੇਖੋ, ਜਦੋਂ ਅਸੀਂ ਗੱਲ ਕਰਦੇ ਹੁੰਦੇ ਹਾਂ, ਕੋਈ ਨਸ਼ੇ ਦੀ ਗੱਲ ਕਰਦੇ ਹਾਂ ਜਾਂ ਕਿਸੇ ਦੇ ਧੀ ਪੁੱਤ ਦੀ ਗਲਤ ਰਸਤੇ ਤੇ ਜਾਣ ਦੀ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਮਾਤਾ ਪਿਤਾ ਦਾ ਜਿਹੜਾ ਜਿਹੜਾ ਸੰਸਕਾਰਾਂ ਤੋਂ ਬੱਚਾ ਵਾਂਝਾ ਰਹਿ ਜਾਂਦਾ, ਸੰਸਕਾਰਾਂ ਤੋਂ ਦੂਰ ਰਹਿ ਜਾਂਦਾ, ਉਹੀ ਬੱਚਾ ਕਿਤੇ ਨਾ ਕਿਤੇ ਭ੍ਰਿਸ਼ਟਾਚਾਰੀ ਵੱਲ ਵਧੂਗਾ, ਉਹੀ ਬੱਚਾ ਲੁੱਟਾਂ ਖੋਹਾਂ ਵੱਲ ਵਧੂਗਾ, ਉਹੀ ਬੱਚਾ ਨਸ਼ੇ ਵੱਲ ਵਧੂਗਾ।
ਹੂੰ
ਅਗਰ ਮਾਤਾ ਪਿਤਾ ਹੀ ਬੱਚੇ ਦੇ ਜਾਂ ਬੱਚੇ ਦੀ ਫੈਮਿਲੀ ਹੀ ਬੱਚੇ ਦੀ ਕੇਅਰ ਕਰੇ, ਬੱਚੇ ਨੂੰ ਰਸਤੇ ਤੇ ਨਾ ਜਾਣ ਦੇਵੇ ਜੀ, ਤਾਂ ਹੋ ਸਕਦਾ ਕਿਤੇ ਨਾ ਕਿਤੇ ਇਹ ਚੀਜ਼ਾਂ ਤੇ ਕੰਟਰੋਲ ਹੋ ਸਕਦਾ। ਦੂਜਾ ਕੰਟਰੋਲ, ਅਗਰ ਜਦ ਤੱਕ ਅਸੀਂ ਜੜੋਂ ਨਹੀਂ ਖਤਮ ਕਰਦੇ ਨਸ਼ਾ ਲਿਆਉਣੇ ਵਾਲੇ ਨੂੰ, ਨਸ਼ਾ ਵੇਚਣ ਵਾਲੇ ਨੂੰ ਜਾਂ ਨਸ਼ੇ ਨੂੰ ਜੜੋਂ ਨਹੀਂ ਖਤਮ ਕਰ ਦਿੰਦੇ ਆਪਣੇ ਹਿੰਦੁਸਤਾਨ ਤੇ ਜਾਂ ਪੰਜਾਬ ਚ ਆਉਣ ਤੇ, ਜਦ ਤੱਕ ਸਾਨੂੰ ਨਹੀਂ ਜੀ ਲੱਗਦਾ ਕਿਤੇ ਨਾ ਕਿਤੇ ਨਸ਼ੇ ਤੇ ਠੱਲ ਪੈ ਸਕਦੀ ਹੈ ਜੀ।
ਜੀ ਉਹੀ ਹੈ, ਦੇਖੋ ਸਭ ਦੇ ਸਹਿਯੋਗ ਦੇ ਨਾਲ ਇਹਨੂੰ ਨਸ਼ੇ ਨੂੰ ਠੱਲ ਪੈ ਸਕਦੀ ਹੈ। ਇਕੱਲੇ ਆਪਾਂ ਇੱਕ ਜਾਣੇ ਦੀ ਨਹੀਂ ਗੱਲ ਕਰਦੇ, ਕਿਉਂਕਿ ਪੰਜਾਬ ਦੇ ਜਿਹੜੇ ਲੋਕ ਨੇ, ਨੌਜਵਾਨ ਪੀੜ੍ਹੀ ਨੂੰ ਜਿਹੜੀ ਹੈ ਜਾਗਰੂਕ ਹੋਣ ਦੀ ਲੋੜ ਹੈ।
ਹਾਂ ਬਿਲਕੁਲ ਮੈਡਮ, ਦੇਖੋ ਇਸ ਤਰ੍ਹਾਂ ਨੌਜਵਾਨਾਂ ਨੂੰ ਇੱਕ Aone Punjabi Tv ਚੈਨਲ ਦੇ ਮਾਧਿਅਮ ਰਾਹੀਂ ਇੱਕ ਅਪੀਲ ਕਰੂੰਗਾ, ਗੁਜ਼ਾਰਿਸ਼ ਕਰੂੰਗਾ, ਅੱਗੇ ਵੀ ਪਹਿਲਾਂ ਵੀ ਬੇਨਤੀਆਂ ਕਰਦੇ ਹਾਂ ਵੀ ਦੇਖੋ ਆਪਣਾ ਜਿਹੜਾ ਇੱਕ ਜ਼ਿੰਦਗੀ ਹੁੰਦੀ ਆ ਬੰਦੇ ਦੀ, ਇੱਕ ਵਾਰ ਮਿਲਦੀ ਹੁੰਦੀ ਆ। ਜਵਾਨੀ ਦੇ ਮੋੜ ਚ ਆ ਕੇ ਬੰਦਾ ਜਿਹੜਾ ਜਵਾਨ ਜਦੋਂ ਬੱਚਾ ਹੁੰਦਾ ਹੁੰਦਾ ਉਸ ਟਾਈਮ ਚ ਆ ਕੇ ਬੱਚੇ ਨੇ ਗਲਤ ਕਰ ਲਿਆ, ਉਹ ਸਾਰੀ ਉਮਰ ਗਲਤ ਭੁਗਤਣਾ ਪੈ ਜਾਂਦਾ, ਜੇ ਸਹੀ ਕਰ ਲਿਆ ਤਾਂ ਸਹੀ ਭੁਗਤਣਾ ਪੈ ਜਾਂਦਾ।
ਹੂੰ
ਆਪਣਾ ਪੜ੍ਹ ਲਿਖ ਕੇ ਮਿਹਨਤ ਕਰੋ, ਅਗਰ ਸਰਕਾਰਾਂ ਵੱਲੋਂ ਨੌਕਰੀਆਂ ਨਹੀਂ ਮਿਲਦੀਆਂ ਤਾਂ ਛੋਟਾ ਮੋਟਾ ਆਪਣਾ ਕੰਮ ਕਰਕੇ, ਛੋਟਾ ਮੋਟਾ ਕੋਈ ਰੁਜ਼ਗਾਰ ਕਰਕੇ, ਦਸੇ ਨਹੁੰ ਦੀ ਕਿਰਤ ਕਰਕੇ ਕਮਾਈ ਖਾਓ, ਤਾਂ ਦੇਖੋ ਰੋਟੀ ਖਾਣ 'ਚ ਵੀ ਆਨੰਦ ਆਉਂਦਾ, ਕਿਤੇ ਨਾ ਕਿਤੇ ਬੰਦੇ ਦਾ ਜਿਹੜਾ ਬੱਚੇ ਦਾ ਅਕਸ ਵੀ ਬਚਿਆ ਰਹਿੰਦਾ, ਬੱਚਾ ਨਸ਼ੇ ਤੋਂ ਵੀ ਦੂਰ ਰਹਿੰਦਾ ਹੈ ਜੀ।
ਜੀ ਜੀ ਸੰਜੀਵ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ।
ਇਹ ਸੀਗੇ ਖਰੜ ਤੋਂ ਸੰਜੀਵ ਸ਼ਰਮਾ ਜੋ ਡੇਲੀ ਸਾਡੇ ਲਾਈਵ ਪ੍ਰੋਗਰਾਮ ਦੇ ਵਿੱਚ ਜੁੜਦੇ ਨੇ, ਕਿ ਇਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਜਿਹੜਾ ਹੈ ਖਹਿਰਾ, ਆਪਾਂ ਕਹਿ ਰਹੇ ਹਾਂ ਸੁਖਪਾਲ ਖਹਿਰਾ ਨੂੰ ਅੱਜ ਇੱਕ ਹੋਰ ਉਹਨਾਂ ਦਾ ਜਿਹੜਾ ਹੈ ਮਾਮਲਾ ਦਰਜ ਕੀਤਾ ਗਿਆ ਤੇ ਮਹਿਤਾਬ ਉਹਨਾਂ ਦੇ ਜਿਹੜੇ ਨੇ ਪੁੱਤਰ ਨੇ, ਉਹਨਾਂ ਨੇ ਵੀ ਜਿਹੜਾ ਹੈ ਮੀਡੀਆ ਦੇ ਸਾਹਮਣੇ, ਸੌਰੀ ਸੋਸ਼ਲ ਮੀਡੀਆ ਦੇ ਉੱਪਰ ਇੱਕ ਪੋਸਟ ਜਿਹੜੀ ਹੈ ਸਾਂਝੀ ਕੀਤੀ ਹੈ ਕਿ ਮੇਰੇ ਪਿਤਾ ਦੇ ਨਾਲ ਜਿਹੜਾ ਬਦਲਾਖੋਰੀ ਨੀਤੀ ਅਪਣਾਈ ਜਾ ਰਹੀ ਹੈ, ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਹੜਾ ਕੇਸ ਉਹਨਾਂ ਦੇ ਉੱਪਰ ਦਰਜ ਹੋਇਆ ਸੀ, ਉਸ ਨੂੰ ਲੈ ਕੇ ਅੱਜ ਉਹਨਾਂ ਨੂੰ ਜ਼ਮਾਨਤ ਮਿਲੀ ਸੀ। ਜ਼ਮਾਨਤ ਦੇ ਮਿਲਣ ਸਾਰ ਹੀ ਇੱਕ ਹੋਰ ਉਹਨਾਂ ਦੇ ਉੱਪਰ ਜਿਹੜਾ ਕੇਸ ਦਰਜ ਕੀਤਾ ਗਿਆ ਹੈ ਕਿ ਮੇਰੇ ਪਿਤਾ ਨਾਲ ਜਿਹੜੀ ਹੈ ਬਦਲਾਖੋਰੀ ਦੀ ਨੀਤੀ ਅਪਣਾਈ ਜਾ ਰਹੀ ਹੈ। ਹੁਣ ਦੇਖਣਾ ਇਹ ਹੋਵੇ ਕਿ ਉਹਨਾਂ ਦੇ ਉੱਪਰ ਹੋਰ ਕਿਹੜਾ ਕੇਸ ਦਰਜ ਕੀਤਾ ਜਾ ਰਿਹਾ ਹੈ, ਕਿ ਉਹ ਅੱਗੇ ਜਿਹੜਾ ਹੈ ਸੁਖਪਾਲ ਖਹਿਰਾ ਜਿਹੜਾ ਅੱਗੇ ਪੇਸ਼ ਹੋਣਗੇ। ਹੁਣ ਅੱਗੇ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ, ਜੁੜੇ ਰਹੋ Aone Punjabi Tv ਦੇ ਨਾਲ ਤੇ ਮੈਨੂੰ ਦਿਓ ਇਜਾਜ਼ਤ।